ਭਾਈ ਰੋਕ ਲਓ ਪੰਜ। ਮੈਂ ਇਸੇ ਕਰਕੇ ਤੁਹਾਨੂੰ ਕਹਿੰਦਾ ਆਪਣੀ ਟੀਮ ਬੁਲਾ ਲਓ, ਕੋਈ ਆਖੇ ਨਾ।
ਚੱਲ
ਹੋ ਗਿਆ ਇਹਦੀ ਟੈਨਸ਼ਨ ਲਓ।
ਹਾਂ, ਹੋ ਗਿਆ ਜੀ, ਹੋ ਗਿਆ। ਹਾਂ, ਰੱਸਾ ਪਾਇਆ ਕੀ ਆ? ਹਾਂ, ਬਸ ਠੀਕ ਆ, ਗੁੱਡ ਆ, ਸ਼ਾਬਾਸ਼।
ਹੋਰ ਜਗ
ਕਰਦੇ ਪਾਸੇ ਕਰਦੇ ਜਾ ਕੇ, ਕੋਈ ਕੁਛ ਨਹੀਂ ਹੁੰਦਾ।
ਪਾਸੇ ਕਰੋ।
ਹਾਂ, ਚੱਲ
ਨਾ ਨਾ ਕੋਈ ਨਹੀਂ।
ਬਾਪੂ ਪਾਣੀ ਤੋਂ ਪਰੇ ਜਾਣੋ ਯਾਰ।
ਹਾਂ, ਉਹ ਢੱਕਣ ਰੋੜੀ ਯਾਰ, ਉੱਪਰ ਹੀ ਜਾਏ ਨਾ ਜਾਵੇ।
ਕਿਉਂ ਰੋਣਾ? ਇਹ ਗੱਡੀ ਤਾਂ ਆਪਣੀ ਕੋਈ ਹੋਰ ਕੰਮ ਦਊਗੀ, ਆਪਣੀ ਟਰਾਲੀ ਬਿਠਾ ਲਓ। ਵੇਖੀ ਆ, ਸਾਰਾ ਨਿਕਲ ਜਾਣਾ ਪਾਣੀ।
ਢੱਕਣ ਚਲੋ ਬੇ, ਢੱਕਣ ਚਲੋ, ਢੱਕਣ ਪਾਸੇ ਕਾ ਢੱਕਣ ਰੋਕ ਰੇ।
ਉਹ ਨਾ ਰੁੜੋ,
ਨਾ ਰੋੜੋ।
ਨਾ ਰੁੜੇ ਉਹਨੇ ਢੱਕਣ।
ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਗਮ ਮੋਗਾ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਐਮਐਲਏ ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੇ ਕਿ ਨਗਰ ਨਿਗਮ ਮੋਗਾ ਦੇ ਜਿਹੜੇ ਕਿ ਕਾਰਜ ਹੁੰਦੇ ਆ, ਕਿਉਂਕਿ ਅੱਜ ਜੇ ਗੱਲ ਕਰੀਏ ਸਵੇਰ ਤੋਂ ਹੀ ਜਿਹੜੀ ਕਿ ਬਾਰਿਸ਼ ਇੰਨੀ ਜ਼ਿਆਦਾ ਹੋ ਗਈ ਸੀ ਕਿ ਸ਼ਹਿਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ, ਕਿਉਂਕਿ ਸਫਾਈ ਵੀ ਚੱਲ ਰਹੀ ਸੀਗੀ ਵੱਖ-ਵੱਖ ਵਾਰਡਾਂ ਦੇ ਵਿੱਚ। ਹੁਣ ਜਿਹੜੀ ਕਿ ਮੇਰੇ ਬਹੁਤ ਸਤਿਕਾਰਯੋਗ ਵੀਰ ਜਸਵੀਰ ਸਿੰਘ ਜੀ, ਲਕੇਸ਼ ਵੀਰ ਜੀ ਤੇ ਪ੍ਰਿੰਸ ਤੇ ਸਾਡੇ ਮੁਲਾਜ਼ਮ ਵੀਰ ਤੇ ਗੁਰਰਾਜ ਵੀਰ ਤੇ ਸਾਰੇ ਹੀ, ਕਿਉਂਕਿ ਜੈਟਿੰਗ ਵਾਲੀ ਗੱਡੀ ਵੀ ਅਸੀਂ ਮੌ- ਮੌਕੇ ਤੇ ਮੰਗਾਈ ਆ। ਤੁਸੀਂ ਹੁਣ ਵੇਖ ਰਹੇ ਆ ਜਿਹੜੀ ਕਿ ਪਾਣੀ ਜਿਵੇਂ ਆਪਾਂ ਵੱਡੇ ਦਰਿਆਵਾਂ ਦੇ ਵਿੱਚ ਕਿਤੇ ਬੰਨ੍ਹ ਟੁੱਟੇ ਇਹਨਾਂ ਦਾ, ਉਸ ਤਰ੍ਹਾਂ ਹੁਣ ਪਾਣੀ ਜਿਹੜਾ ਜਾ ਰਿਹਾ, ਕਿਉਂਕਿ ਇਹ ਢੱਕਣ ਤਾਂ ਹੁਣ ਅਸੀਂ ਚੱਕਿਆ ਕਿਉਂਕਿ ਅੱਗਿਓਂ ਸੀਵਰੇਜ ਬਲੌਕ ਹੋ ਗਿਆ ਸੀ, ਕਿਉਂਕਿ ਬਲੌਕ ਦੀ ਵਜ੍ਹਾ ਕਰਕੇ ਜਾਂ ਹੋਰ ਕਾਰਨਾਂ ਕਰਕੇ ਅਸੀਂ ਹੁਣ ਅਗਲਾ ਢੱਕਣ ਜਿਹੜਾ ਖੋਲ੍ਹਤਾ, ਜਿਹੜਾ ਕਿ ਪਿੱਛੇ ਸੀਵਰੇਜ ਦੇ ਵਿੱਚ ਜਿਹੜਾ ਕਿ ਬਹੁਤ ਵੱਡੀ ਮਾਤਰਾ ਜਿਹੜਾ ਕਿ ਪਾਣੀ ਜਮ੍ਹਾਂ ਹੋ ਚੁੱਕਿਆ ਵਾ। ਉਹ ਹੁਣ ਇਹ ਤੁਸੀਂ ਵੇਖ ਰਹੇ ਕਿੰਨੀ ਸਪੀਡ ਨਾਲ ਜਿਹੜਾ ਕਿ ਪਾਣੀ ਜਾ, ਜਾ ਰਿਹਾ ਵਾ। ਸਪੀਡ ਨਾਲ ਦਿਖਾ ਪਾਣੀ ਤਰ੍ਹਾਂ ਸਪੀਡ ਦੇ ਨਾਲ ਜਿਹੜਾ ਕਿ ਇਹ ਪਾਣੀ ਜਾ ਰਿਹਾ ਵਾ। ਤੇ ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਆ ਵੀ ਨਗਰ ਨਿਗਮ ਦਾ ਜੋ ਵੀ ਕਾਰਜ ਆਰੰਭੇ ਜਾਂਦੇ ਉਹਨਾਂ ਨੂੰ ਆਪਣੀ ਤਨਦੇਹੀ ਨਾਲ ਇਮਾਨਦਾਰੀ ਨਾਲ ਕਰੀਏ, ਕਿਉਂਕਿ ਗੱਲਾਂ ਕਰਨ ਵਾਲੇ ਬਥੇਰੇ ਆ, ਕੋਈ ਕਹਿੰਦਾ ਜੀ ਟ੍ਰੈਫਿਕ ਤੇ ਨਾ ਖੜੋ, ਕਿ ਕਿਤੇ ਨਾ ਖੜੋ। ਸਾਰੇ ਹੀ ਜਿਹੜੇ ਕਿ ਮੋਗੇ ਸ਼ਹਿਰ ਦੀ ਚਾਹੇ ਡਿਵੈਲਪਮੈਂਟ ਦੀ ਗੱਲ ਕਰੀਏ, ਚਾਹੇ ਟ੍ਰੈਫਿਕ ਦੀ ਗੱਲ ਕਰੀਏ, ਜੇ ਪਾਣੀ ਦੀ ਗੱਲ ਕਰੀਏ, ਅੱਜ ਜਾ ਕੇ ਅੱਜ ਪਾਣੀ ਬਹੁਤ ਵੱਡੀ ਮਾਤਰਾ ਦੇ ਵਿੱਚ ਇਕੱਲੇ ਮੋਗੇ ਸ਼ਹਿਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੇ ਕਿ ਬਾਰਿਸ਼ ਪੂਰਾ ਪੈਰ ਪਸਾਰ ਚੁੱਕੀ ਆ। ਤੇ ਜੇ ਕਿ ਅੱਜ ਨਗਰ ਨਿਗਮ ਦੇ ਅਫਸਰ ਸਾਹਿਬ ਵੱਲੋਂ ਤੇ ਮੇਰੇ ਮੁਲਾਜ਼ਮ ਵੀਰਾਂ ਦਾ ਮੈਂ ਧੰਨਵਾਦ ਕਰਦਾ ਵਾਂ, ਜਿਹੜੀ ਕਿ ਅਸੀਂ ਸਮੱਸਿਆ ਦਾ ਹੱਲ ਕੱਢ ਲਿਆ ਵੀ ਹੁਣ ਮੈਂ ਸਮਝਦਾ ਵੀ ਘੰਟੇ ਦੋ ਘੰਟੇ ਦੇ ਵਿੱਚ ਜਿਹੜਾ ਕਿ ਮੋਗੇ ਸ਼ਹਿਰ ਦਾ ਜਿੰਨਾ ਵੀ ਪਿੱਛੇ ਪਾਣੀ ਓਵਰਫਲੋ ਵੱਜਿਆ ਹੋਇਆ ਸਾਰਾ ਇਹ ਡਾਊਨ ਵੱਜ ਜੂਗਾ। ਬਹੁਤ ਧੰਨਵਾਦ ਕਰਦੇ ਸਮੁੱਚੀ ਟੀਮ ਦਾ, ਨਗਰ ਨਿਗਮ ਮੋਗਾ, ਮਾਣਯੋਗ ਐਮਐਲਏ ਸਾਹਿਬ ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਕਾਰਜ ਹੁੰਦੇ ਹਨ, ਤੇ ਤੁਹਾਡਾ ਵੀ ਤਾਂ ਹਮੇਸ਼ਾ ਹੀ ਜਿਹੜੀ ਕਿ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਆ। ਧੰਨਵਾਦ ਕਰਦੇ ਹਾਂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਇਹ ਸੇਵਾ ਬਖਸ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।